ਪਿੱਛੇ ਆਓ, ਪਿੱਛੇ।
ਆਹ ਪਸੰਦ ਆ।
ਲਵਾਤੇ ਸਰ।
ਆਹ ਜਿਹੜਾ ਪਿਛਲਾ ਵਿਚਾਰਾ ਉਹ ਅੱਗੇ ਹੀਗਾ ਚਲਾਉਣ ਦਿਆ ਸੀ, ਇਹ ਵਿਚਾਰਾ ਪਿੱਛੇ ਬੈਠਾ ਸੀਗਾ।
ਕੱਲ ਬਾਈਟ ਕਰਾ ਦੋ।
ਠੀਕ ਹੈ, ਠੀਕ ਹੈ, ਫੋਟੋ ਕਰਨੀ।
ਇੱਕ ਮਿੰਟ
ਪਿੱਛੇ ਜਗ੍ਹਾ, ਪਿੱਛੇ ਜਗ੍ਹਾ।
ਇੱਧਰ ਇੱਧਰ ਮਾੜਾ ਜਿਹਾ।
ਕਰੋ ਫੋਟੋ ਪੂਰੀ ਆਵੇ ਫੋਟੋ।
Sir, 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 sir.
Camera ਕਵਾਈ ਗਿਆ।
Wait sir, sir.
ਤੂੰ ਕਹਿੰਦੇ ਮੇਰੇ ਬਾਪੇ ਨੇ ਹੱਥ ਮੋਰੇ ਮਾਰੇ। ਰਿਮਾਂਡ ਕਿੰਨਾ ਮਿਲਿਆ ਸਰ ਇਹਨਾਂ ਦਾ?
ਸਰ, ਸਰ,
ਕਿੰਨਾ ਰਿਮਾਂਡ ਮਿਲਿਆ?
ਡਿਊਟੀ ਮੈਜਿਸਟ੍ਰੇਟ ਤੇ ਕੀਤਾ ਹੈ ਨਾ। ਛੁੱਟੀ ਸੀ। ਠੀਕ ਹੈ ਸਰ, ਲੈ ਜਾਓ ਸਰ।
ਠੀਕ ਹੈ ਸਰ।
ਹਾਂਜੀ ਸਰ, ਓਕੇ ਜੀ।
ਸਰ, ਕੀ ਕੀ ਹੈ ਸਾਰਾ ਮਸਲਾ?
ਇਹ ਜੀ ਸਾਡੇ 10/9/24 ਨੂੰ 7:30 ਵਜੇ ਇੱਕ ਇਨਸੀਡੈਂਟ ਹੋਇਆ ਸੀਗਾ। ਇੱਕ ਇਲੈਕਟ੍ਰੋਨਿਕ ਮੀਡੀਆ ਦੇ ਪੱਤਰਕਾਰ ਸੀਗੇ ਤੇ ਉਹਨਾਂ ਦਾ ਮੋਬਾਈਲ ਸਨੈਚ ਹੋਇਆ ਸੀ। ਉਹਨੂੰ ਬੜੀ ਗੰਭੀਰਤਾ ਦੇ ਨਾਲ ਲੈਂਦੇ ਹੋਏ ਸਾਡੇ ਮਾਣਯੋਗ ਸੀਪੀ ਸਾਹਿਬ ਸਰਦਾਰ ਰਣਜੀਤ ਸਿੰਘ ਢਿੱਲੋਂ ਆਈਪੀਐਸ, ਸਾਡੇ ਡੀਸੀਪੀ ਇਨਵੈਸਟੀਗੇਸ਼ਨ ਸਰਦਾਰ ਹਰਪ੍ਰੀਤ ਸਿੰਘ ਮੰਡੇਰ, ਸਾਡੇ ਏਡੀਸੀਪੀ 2 ਸਾਹਿਬ ਸਰਦਾਰ ਅਭਿਮਨੂ ਰਾਣਾ ਜੀ ਦੇ ਦਿਸ਼ਾ ਨਿਰਦੇਸ਼ ਹੇਠ ਅਸੀਂ ਇੱਕ ਟੀਮ ਗਠਿਤ ਕੀਤੀ। ਐਸਐਚਓ ਸਿਵਲ ਲਾਈਨ ਉਹਨਾਂ ਦੀ ਨਿਗਰਾਨੀ ਕਰ ਰਹੇ ਸੀ ਤੇ ਸਾਨੂੰ ਉਹਨੂੰ ਫੋਲੋ ਅਪ ਕਰਦੇ ਹੋਏ ਸਾਨੂੰ ਇੱਕ ਬੰਦਾ ਆਇਡੈਂਟੀਫਾਈ ਹੋਇਆ ਜਿਹਦਾ ਨਾਮ ਸੀ ਜੈਪਾਲ। ਉਹਨੂੰ ਆਇਡੈਂਟੀਫਾਈ ਕਰਕੇ ਉਹ ਤੋਂ ਫਰਦਰ ਪੁੱਛਗਿੱਛ ਕਰਕੇ ਸਾਨੂੰ ਦੋ ਬੰਦੇ ਹੋਰ ਆਇਡੈਂਟੀਫਾਈ ਹੋਏ। ਇੱਕ ਦਾ ਨਾਮ ਹੈਗਾ ਗੁਰਜੰਟ ਸਿੰਘ, ਇੱਕ ਦਾ ਨਾਮ ਹੈਗਾ ਸੁਖਰਿਆ ਸਿੰਘ। ਉਹਨਾਂ ਦੇ ਕੋਲੋਂ ਅਸੀਂ ਇਨਵੈਸਟੀਗੇਸ਼ਨ ਪ੍ਰੋਪਰ ਕਰਦੇ ਹੋਏ ਵਾਰਦਾਤ ਦੇ ਵਿੱਚ ਜਿਹੜਾ ਖੋਹ ਹੋਇਆ, ਮੋਬਾਈਲ ਨੰਬਰ, ਮੋਬਾਈਲ ਫੋਨ ਉਹ ਵੀ ਰਿਕਵਰ ਹੋਇਆ, ਇੱਕ ਮੋਟਰਸਾਈਕਲ ਵੀ ਰਿਕਵਰ ਹੋ ਗਿਆ ਸਾਡੇ ਕੋਲ।
ਸਰ, ਲਾਂਸਰ ਚੌਂਕ 'ਚ ਇੰਨੀ ਸੰਘਣੀ ਆਬਾਦੀ ਦੇ ਮੁਲਾਜ਼ਮਾਂ ਨੇ ਨਾਕੇ ਹੁੰਦੇ, ਉਹਦੇ ਬਾਵਜੂਦ ਵੀ ਸਰ ਸਾਡੇ
ਜੀ, ਇਹ ਪੂਰੀ ਮੈਂ ਤੁਹਾਡੀ ਗੱਲ ਸਮਝ ਸਕਦਾ ਹਾਂ, ਬਟ ਇਹ ਜਿਹੜਾ ਇਹ ਪੁਆਇੰਟ ਸੀਗਾ ਥੋੜ੍ਹਾ ਜਿਹਾ ਸਾਈਡ ਤੇ ਸੀਗਾ ਤੇ ਉਹਦੇ ਵਿੱਚ ਜਿਹੜਾ ਉਹਨਾਂ ਨੇ ਮੌਕਾ ਦੇਖ ਕੇ ਉਹਨਾਂ ਨੇ ਖੋਹ ਕਰ ਲਈ।
ਸਰ, ਮੋਟਰਸਾਈਕਲ ਵੀ ਚੋਰੀ ਦਾ ਹੈਗਾ ਸੀ?
ਹਾਂਜੀ, ਮੋਟਰਸਾਈਕਲ ਦੀ ਤਸਦੀਕ ਕਰ ਰਹੇ ਹਾਂ ਜੀ।
ਸਰ, ਉਹ ਨੌਜਵਾਨ ਕੀ ਨਸ਼ਾ ਕਰਦੇ ਸੀ, ਆਦੀ ਸੀ ਜਾਂ?
ਇਹ ਚਰਸ ਵਗੈਰਾ ਪੀਣ ਦੇ ਆਦੀ ਹੈਗੇ ਨੇ।
ਪਹਿਲਾਂ ਵੀ ਕੋਈ ਪਰਚੇ?
ਨਹੀਂ, ਪਹਿਲਾਂ ਕੋਈ ਇਹਦਾ ਪ੍ਰੀਵੀਅਸ ਬੈਕਗ੍ਰਾਉਂਡ ਨਹੀਂ ਹਾਲੇ ਤੱਕ ਕੋਈ ਸਾਹਮਣੇ ਆਇਆ।
ਹੋਰ ਪਰਚੇ ਹੈਗੇ ਉਹਨਾਂ ਦੇ?
ਬਾਕੀ ਫਰਦਰ ਇਨਵੈਸਟੀਗੇਸ਼ਨ ਵਿੱਚ ਜੋ ਆਊਗਾ ਤੁਹਾਨੂੰ ਡਿਸਕਸ ਕਰਾਂਗੇ।
ਸਰ, ਜਿੱਦਣ ਇਹਨਾਂ ਨੇ ਕੀਤੀ ਸੀ, ਇਹਨਾਂ ਨੇ ਲੁੱਟ ਕੀਤੀ ਸੀ, ਇਹ ਮੋਬਾਈਲ ਖੋਇਆ ਸੀ ਨਿੱਜੀ ਚੈਨਲ ਵਾਲਿਆਂ ਦਾ, ਕੀ ਇਹ ਇਹਨਾਂ ਨੇ ਕੁਝ ਪੀਤਾ ਸੀ ਜਾਂ ਆਪਣਾ ਨਸ਼ਾ ਕਰਕੇ?
ਨਹੀਂ, ਉਸ ਦਿਨ ਆਪਣਾ ਜੋ ਉਹਨਾਂ ਨੇ ਮੌਕਾ ਦੇਖਿਆ ਤੇ ਉਹ ਮੌਕਾ ਦੇਖ ਕੇ ਉਹਨਾਂ ਨੇ ਵਾਰਦਾਤ ਉਹਨਾਂ ਨੂੰ ਈਜ਼ੀਲੀ ਲੱਗਾ ਕਿ ਵਾਰਦਾਤ ਕਰਨ ਦੇ ਵਿੱਚ ਉਹਨਾਂ ਨੇ ਕਾਮਯਾਬੀ ਕੀਤੀ ਹੈ।
ਸਰ, ਇਹਨਾਂ ਦੀ ਕਿੰਨੀ ਕੁ ਉਮਰ ਹੈ ਤਿੰਨਾਂ ਜਾਣਿਆਂ ਦੀ?
ਇਹ ਤਕਰੀਬਨ ਸਾਰੇ 20, 25, 24 ਦੇ ਆਸ-ਪਾਸ ਹੈਗੇ ਨੇ ਇੱਕ ਮੁੰਡਾ 18 19 ਸਾਲ ਦਾ ਹੈਗਾ, ਇੱਕ ਮੁੰਡਾ 21 ਸਾਲ ਦਾ ਹੈਗਾ, ਇੱਕ ਮੁੰਡਾ 20 ਸਾਲ ਦਾ ਹੈਗਾ।
ਸਰ, ਇਸ ਤੋਂ ਪਹਿਲਾਂ ਵੀ ਇਹਨਾਂ ਨੇ ਕੁਝ ਕੀਤਾ, ਕੋਈ ਚੋਰੀ ਲੁੱਟਾ ਖੋਹ?
ਨਹੀਂ, ਇਸ ਤੋਂ ਪਹਿਲਾਂ ਹਾਲੇ ਤੱਕ ਕੋਈ ਮੁੱਢਲੀ ਤਫਤੀਸ਼ ਦੇ ਵਿੱਚ ਹਾਲੇ ਤੱਕ ਸਾਹਮਣੇ ਨਹੀਂ ਆਇਆ।
ਸਿਟੀ ਦੇ ਦਿਹਾਤੀ ਦੇ?
ਹਾਂਜੀ।
ਦਿਹਾਤੀ ਦੇ?
ਇਹ ਜੀ ਰਹਿਣ ਵਾਲੇ ਇੱਕ ਹੈਗੇ ਜੀ ਮੇਨ ਬਾਜ਼ਾਰ ਮਜੀਠਾ ਰੋਡ ਦਾ ਜੀ, ਇੱਕ ਹੈਗਾ ਜੀ ਜਿਹੜਾ ਗੁਰੂ ਨਾਨਕ ਦੇਵ ਜਿਹੜੇ ਕੁਆਟਰ ਹੈਗੇ ਨੇ, ਉਹ ਉੱਥੋਂ ਦਾ ਹੈਗਾ ਜੀ। ਜੀ।
ਤੇ ਸਰ, ਜਦੋਂ ਤਫਤੀਸ਼ ਸ਼ੁਰੂ ਕੀਤੀ ਸੀਗੀ, ਸਭ ਤੋਂ ਪਹਿਲਾਂ ਕੀ ਚੀਜ਼ ਧਿਆਨ ਚ ਰੱਖਦੇ ਹੋਏ ਤੇ ਕਿੱਥੇ ਕਿੱਥੇ ਪਹੁੰਚ ਕੇ ਇਹਨਾਂ ਨੂੰ ਫੜਨ ਦੀ ਕੋਸ਼ਿਸ਼ ਕੀਤੀ ਸੀਗੀ? ਕਿੰਨੇ ਦਿਨ ਲੱਗੇ ਨੇ ਇਹਨੂੰ ਕਰਨ ਲੱਗਿਆਂ?
ਉਹਨੂੰ ਤਕਰੀਬਨ ਜੀ ਸਾਨੂੰ 3-4 ਦਿਨ ਲੱਗ ਗਏ ਨੇ। ਸਾਨੂੰ ਸੀਸੀਟੀਵੀ ਫੁਟੇਜ ਦੇ ਨਾਲ ਹਦਾਇਤ ਹੈਲਪ ਬਹੁਤ ਮਿਲੀ ਹੈ ਜੀ ਤੇ ਬਾਕੀ ਖੁਫੀਆ ਸੋਰਸ ਵੀ ਲਾਏ ਹੋਏ ਸੀ।
ਸਰ, ਪਰਿਵਾਰ 'ਚ ਕੀ ਬੈਕਗ੍ਰਾਉਂਡ ਇਹਨਾਂ ਦਾ ਜੀ?
ਪਰਿਵਾਰ ਦੇ ਜੀ ਲੇਬਰ ਹੀ ਕਰ ਰਹੇ ਨੇ।
ਠੀਕ।
Thank you.